ਇਸ ਸੰਸਾਰ ਦੇ ਵਿੱਚ ਆਪਾਂ ਵੇਖਦੇ ਹਾਂ ਬਹੁਤ ਸਾਰੇ ਦੁੱਖ ਨੇ, ਰੋਗ ਨੇ। ਮਾਵਾਂ ਤੇ ਭੈਣਾਂ ਆਪਣੇ ਘਰ ਦੀ ਸੁੱਖ ਸ਼ਾਂਤੀ ਵਾਸਤੇ, ਬੱਚਿਆਂ ਦੀ ਤੰਦਰੁਸਤੀ ਵਾਸਤੇ, ਤਰੱਕੀ ਵਾਸਤੇ ਪਾਠ ਕਰਦੀਆਂ ਨੇ। ਤਾਂ ਅੱਜ ਵਿਚਾਰ ਕਰਨੀ ਆਪਾਂ ਉਹ ਕਿਹੜਾ ਪਾਠ ਹੈ ਜਿਹੜੀਆਂ ਭੈਣਾਂ ਸਵੇਰੇ ਉੱਠਦੀਆਂ ਨੇ, ਜਿਹੜੀਆਂ ਮਾਵਾਂ ਸਵੇਰੇ ਉੱਠਦੀਆਂ ਨੇ, ਜੇ ਉਹ ਇਹ ਪਾਠ ਕਰ ਲੈਣ, ਉਹਨਾਂ ਦੇ ਬੱਚਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਵਾਲੀ ਤਰੱਕੀ ਇਹ ਮਿਲਣੀ ਸ਼ੁਰੂ ਹੋ ਜਾਵੇਗੀ। ਪਰ ਉਹਦੇ ਲਈ ਸਭ ਤੋਂ ਪਹਿਲਾਂ ਕੁਝ ਗੱਲਾਂ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਦੇਖੋ ਕਈ ਵਾਰੀ ਕੀ ਹੁੰਦਾ, ਆਪਾਂ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਤਾਂ ਕਰਦੇ ਹਾਂ, ਇਹ ਅਰਦਾਸ ਦੀ ਸਾਨੂੰ ਸ਼ਕਤੀ ਦਾ ਹੀ ਨਹੀਂ ਪਤਾ ਹੈਗਾ। ਇਹ ਅਰਦਾਸ ਵਿੱਚ ਇੰਨੀ ਤਾਕਤ ਆ, ਜੇ ਸਾਡਾ ਗੁਰੂ 'ਤੇ ਭਰੋਸਾ ਪੱਕਾ ਹੋਵੇ, ਜੇ ਅਸੀਂ ਗੁਰੂ ਅੱਗੇ ਬੇਨਤੀ ਕਰੀਏ, ਗੁਰਮੁਖ ਪਿਆਰਿਓ, ਬੱਚਿਆਂ ਦੀ ਤੰਦਰੁਸਤੀ, ਤਰੱਕੀ, ਵੱਡੀਆਂ ਵੱਡੀਆਂ ਦਾਤਾਂ ਸਾਡੀ ਝੋਲੀ ਵਿੱਚ ਪੈਂਦੀਆਂ ਨੇ। ਆਓ ਇਹ ਵਿਚਾਰ ਆਪਾਂ ਹੁਣ ਸਰਵਣ ਕਰਦੇ ਹਾਂ ਜੀ। ਕਈ ਵਾਰੀ ਨਾ ਅਸੀਂ ਬੱਚਿਆਂ ਦੀ ਚਿੰਤਾ ਬਹੁਤ ਕਰਦੇ ਹਾਂ, ਚਿੰਤਾ ਕਰਦੇ ਕਰਦੇ ਅਸੀਂ ਚਿੰਤਾ ਦਾ ਹੀ ਰੂਪ ਹੋ ਜਾਂਦੇ ਹਾਂ। ਕਿਸੇ ਬੱਚੇ ਦਾ ਕੋਈ ਕਾਰਜ ਹੁੰਦਾ, ਵਿਆਹ ਕਾਰਜ ਹੁੰਦਾ, ਕੋਈ ਨੌਕਰੀ ਦਾ ਕਾਰਜ ਹੁੰਦਾ ਜਿਹੜਾ ਰੁਕਿਆ ਹੋਇਆ ਹੁੰਦਾ, ਆਪਾਂ ਉਦੋਂ ਇੰਨੀ ਚਿੰਤਾ ਕਰਨ ਲੱਗ ਜਾਂਦੇ ਹਾਂ, ਉਦੋਂ ਪਾਠ ਕਰਨਾ ਭੁੱਲ ਜਾਂਦੇ ਹਾਂ। ਮੇਰੇ ਕਹਿਣ ਦਾ ਭਾਵ ਇਹ ਆ ਵੀ ਚੇਤੇ ਕਰਨਾ ਭੁੱਲ ਜਾਂਦੇ ਰੱਬ ਨੂੰ। ਜਦੋਂ ਆਪਾਂ ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਚਿੰਤਾ ਨਹੀਂ ਕਰਦੇ, ਉਦੋਂ ਫਿਰ ਸਾਡੇ ਕਰਮ ਜਿਹੜੇ ਆ ਬਣਨ ਲੱਗਦੇ ਆ। ਪਰ ਜਦੋਂ ਆਪਾਂ ਚਿੰਤਾ ਕਰਦੇ ਹਾਂ ਉਦੋਂ ਕੋਈ ਕਰਮ ਨਹੀਂ ਬਣਦਾ, ਉਦੋਂ ਤਾਂ ਅਸੀਂ ਢਹਿੰਦੀ ਕਲਾ ਵੱਲ ਜਾਂਦੇ ਹਾਂ। ਕਿਤੇ ਵੀ ਆਸੇ-ਪਾਸੇ ਜਾਣ ਦੀ ਬਜਾਏ ਤੁਸੀਂ ਕੀ ਕਰਨਾ, ਆਪਦੇ ਘਰ ਵਿੱਚ ਬੈਠ ਕੇ ਨੇਮ ਦੇ ਨਾਲ ਇੱਕ ਪਾਠ ਸ਼ੁਰੂ ਕਰਨਾ ਹੈ। ਤੁਸੀਂ ਦੇਖਣਾ ਤੁਹਾਡੇ ਬੱਚਿਆਂ ਦੀ ਜਿਹੜੀ ਚੰਗੀ ਮੱਤ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਮੰਗਣਾ ਆਪਾਂ ਗੁਰੂ ਕੋਲੋਂ ਆ, ਆਪਾਂ ਕਿਸੇ ਹੋਰ ਦਰ ਤੋਂ ਨਹੀਂ ਮੰਗਣਾ। ਸਿੱਖਾਂ ਵਾਸਤੇ ਤਾਂ ਹੈ ਹੀ ਇਹ ਵੀ ਆਪਦਾ ਦਰ ਨਹੀਂ ਛੱਡਣਾ। ਆਪਣੇ ਧਰਮ ਦੇ ਵਿੱਚ ਪਰਪੱਕਤਾ ਬੜੀ ਜ਼ਰੂਰੀ ਆ। ਪਾਤਸ਼ਾਹ ਦੇ ਅੱਗੇ ਜਦੋਂ ਅਰਦਾਸਾਂ ਕਰਦੇ ਹਾਂ ਆਪਾਂ, ਹਰ ਇੱਕ ਮਾਂ ਹੀ ਅਰਦਾਸ ਕਰਦੀ ਹੈ, ਕਦੇ ਕੋਈ ਮਾਂ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਮੰਗਦੀ ਪਰਮਾਤਮਾ ਤੋਂ, ਆਪਦੇ ਬੱਚਿਆਂ ਦੀ ਹੀ ਚੜ੍ਹਦੀ ਕਲਾ ਮੰਗਦੀ ਆ। ਇਹੀ ਮੰਗਦੇ ਆ ਨਾ ਆਪਾਂ ਕਿ ਸਾਡੇ ਬੱਚਿਆਂ ਨੂੰ ਨੌਕਰੀ ਮਿਲ ਜੇ, ਆਹ ਮਿਲ ਜੇ, ਇੱਥੇ ਤਰੱਕੀ ਹੋ ਜੇ ਅਤੇ ਸਾਡੇ ਪਤੀ ਨੂੰ ਤਰੱਕੀ ਮਿਲ ਜਾਵੇ। ਆਪਾਂ ਇਹੀ ਅਰਦਾਸਾਂ ਵਿੱਚ ਮੰਗੀ ਜਾਂਦੇ ਹਾਂ। ਬੱਚਿਆਂ ਦੇ ਲਈ ਜਦੋਂ ਆਪਾਂ ਪਾਠ ਕਰਦੇ ਹਾਂ, ਵਾਹਿਗੁਰੂ ਜੀ ਤੋਂ ਸਿਰਫ ਅਸੀਂ ਇਹੀ ਮੰਗਣਾ, ਮਹਾਰਾਜ ਉਹਨਾਂ ਨੂੰ ਸਮੱਤ ਦਿਓ। ਚੀਜ਼ਾਂ ਮੰਗਣ ਦੀ ਤੁਹਾਨੂੰ ਲੋੜ ਨਹੀਂ। ਮੈਂ ਇੱਥੇ ਤੁਹਾਨੂੰ ਇੱਕ ਵਿਧੀ ਦੱਸ ਰਿਹਾ ਵੀ ਮੰਗਣਾ ਕੀ ਹੈ। ਕਈ ਵਾਰੀ ਸਾਨੂੰ ਇਹ ਤਾਂ ਪਤਾ ਹੁੰਦਾ ਵੀ ਕਿਹਦੇ ਕੋਲੋਂ ਮੰਗਣਾ, ਗੁਰੂ ਕੋਲੋਂ ਹੀ ਮੰਗਣਾ, ਪਰ ਕਿਵੇਂ ਮੰਗਣਾ ਇਹ ਨਹੀਂ ਪਤਾ ਹੁੰਦਾ। ਅਰਦਾਸ ਕਰਿਓ, ਵਾਹਿਗੁਰੂ ਜੀ ਬੱਚਿਆਂ ਨੂੰ ਸਮੱਤ ਦਿਓ, ਗਿਆਨ ਦਿਓ, ਨਾਮ ਬਖਸ਼ਿਓ। ਜੇ ਤੁਸੀਂ ਇਹ ਮੰਗ ਲਿਆ, ਤੁਸੀਂ ਦੇਖਿਓ ਸੁੱਖ ਤੇ ਧਨ ਦੌਲਤ ਤੇ ਕਈ ਹੋਰ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦੀ ਤੁਸੀਂ ਇੱਛਾ ਕਰੀ ਜਾਂਦੇ ਹੋ, ਆਪਣੇ ਮਨ ਦੇ ਵਿੱਚ, ਉਹ ਤੁਹਾਡੇ ਬੱਚਿਆਂ ਦੇ ਅੱਗੇ ਪਿੱਛੇ ਘੁੰਮਦੀਆਂ ਤੁਹਾਨੂੰ ਨਜ਼ਰ ਆਉਣਗੀਆਂ ਕੁਝ ਹੀ ਦਿਨਾਂ ਦੇ ਵਿੱਚ। ਪਰ ਗੁਰੂ ਦਾ ਗਿਆਨ ਮੰਗਣਾ, ਦਾਨਾ ਸਿਰ ਦਾਨ, ਨਾਮ ਦਾਨ, ਇਹ ਤਿੰਨ ਚੀਜ਼ਾਂ ਤੁਸੀਂ ਮਨ ਕਰੜਾ ਕਰਕੇ ਮੇਰੀਆਂ ਭੈਣਾਂ ਜਦੋਂ ਅਰਦਾਸ ਕਰ ਦੋਗੇ ਨਾ, ਇਹ ਤਿੰਨੇ ਚੀਜ਼ਾਂ ਹੀ ਮਿਲ ਜਾਣਗੀਆਂ। ਤੁਸੀਂ ਵੇਖੋਗੇ ਜਿਹੜੀ ਚੀਜ਼ ਲਈ ਤੁਸੀਂ ਪਾਠ ਕਰਨਾ ਸ਼ੁਰੂ ਕਰਦੇ ਹੋ, ਚੀਜ਼ ਆਪਣੇ ਆਪ ਤੁਹਾਡੇ ਪਿੱਛੇ ਪਿੱਛੇ ਤੁਹਾਡੇ ਭੈਣ ਦੇ, ਤੁਹਾਡੇ ਭਰਾ ਦੇ, ਤੁਹਾਡੇ ਬੱਚਿਆਂ ਦੇ ਆਪੇ ਹੀ ਮਿਲ ਜਾਣੀ ਹੈ। ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਇਹ ਦਾਤਾਂ ਦੇਣ ਵਾਲਾ ਵਾਹਿਗੁਰੂ ਪਰਮੇਸ਼ਰ ਆ। ਇੱਕ ਸਮੱਤ ਮੰਗੋ, ਪਹਿਲੀ ਗੱਲ ਜਿਹੜੀਆਂ ਤਿੰਨ ਚੀਜ਼ਾਂ ਚੋਂ। ਦੂਜੀ ਗੱਲ ਆ ਨਾਮ ਮੰਗੋ, ਤੀਜੀ ਗੱਲ ਆ ਸਿੱਖੀ ਵੀ ਮੰਗੋ, ਸਿਦਕ ਮੰਗੋ। ਅਸੀਂ ਜਦੋਂ ਵੀ ਅਰਦਾਸ ਕਰਨੀ ਆ, ਗੁਰਬਾਣੀ ਦੇ ਵਿੱਚ ਬਹੁਤ ਤਾਕਤ ਹੈ। ਸਮੱਸਿਆ ਕਿੱਡੀ ਵੀ ਵੱਡੀ ਹੋਵੇ, ਗੁਰੂ ਤੋਂ ਵੱਡੀ ਨਹੀਂ ਹੋ ਸਕਦੀ। ਇਹ ਖਿਆਲ ਮਨ ਦੇ ਵਿੱਚ ਰੱਖਣਾ ਹੈ। ਗੁਰਬਾਣੀ ਤਾਂ ਗੂੰਗਿਆਂ ਨੂੰ ਬੋਲਣ ਲਾ ਦਿੰਦੀ ਹੈ, ਬਸ ਭਰੋਸਾ ਹੋਣਾ ਚਾਹੀਦਾ ਗੁਰੂ ਤੇ। ਸੱਚੀ ਘਟਨਾ ਇੱਕ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਲੱਗਾ, ਬਹੁਤ ਧਿਆਨ ਦੇ ਨਾਲ ਸੁਣਿਓ, ਕਿਉਂਕਿ ਕਈ ਵਾਰੀ ਸੱਚੀ ਘਟਨਾ ਸੁਣਦੇ ਹਾਂ ਤੇ ਸਾਨੂੰ ਪਤਾ ਲੱਗ ਜਾਂਦਾ ਗੁਰਬਾਣੀ ਵਿੱਚ ਕਿੰਨੀ ਸ਼ਕਤੀ ਹੈ। ਜਿਹੜੀ ਸੰਗਤ ਆ ਉਹਦਾ ਸਾਡੇ 'ਤੇ ਬਹੁਤ ਪ੍ਰਭਾਵ ਪੈਂਦਾ, ਚਾਹੇ ਚੰਗੀ ਹੋਵੇ ਚਾਹੇ ਮਾੜੀ ਹੋਵੇ। ਜਦੋਂ ਚੰਗੀ ਸੰਗਤ ਕਰਦੇ ਹਾਂ ਜੀਵਨ ਬਦਲ ਜਾਂਦਾ ਹੈ, ਬੁਰੀ ਸੰਗਤ ਕਰਦੇ ਹਾਂ ਕੀਤੇ ਪੁੰਨ ਵੀ ਗਵਾ ਲੈਂਦੇ ਹਾਂ। ਹੋਇਆ ਕੀ, ਇੱਕ ਪਰਿਵਾਰ ਦੇ ਇੱਕ ਬੱਚਾ ਸੀ ਅਤੇ ਜਦੋਂ ਬੱਚੇ ਦਾ ਜਨਮ ਹੋਇਆ ਉਦੋਂ ਉਹਨੂੰ ਸੁਣਦਾ ਨਹੀਂ ਸੀ ਕੁਝ ਵੀ, ਸੁਣਾਈ ਨਹੀਂ ਸੀ ਦਿੰਦਾ, ਕਿਉਂਕਿ ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਆਪਾਂ ਨੂੰ ਪਤਾ ਲੱਗਦਾ ਉਹਦੇ ਬਾਰੇ। ਮਾਤਾ ਪਿਤਾ ਨੂੰ ਉਹਦੀ ਟੈਨਸ਼ਨ ਹੋਣ ਲੱਗੀ ਵੀ ਇਹ ਆਮ ਬੱਚਿਆਂ ਵਰਗਾ ਨਹੀਂ ਹੈਗਾ, ਇੰਝ ਜਾਪਦਾ ਵੀ ਉਹਦੀ ਬੁੱਧੀ ਵੀ ਘੱਟ ਸੀਗੀ, ਚੰਗੀ ਤਰ੍ਹਾਂ ਬੋਲਦਾ ਨਹੀਂ ਸੀ, ਸੁਣਦਾ ਨਹੀਂ ਸੀਗਾ, ਗੂੰਗਾ ਬੋਲਾ ਜਿਹਾ ਸੀ। ਉਹ ਪਰਿਵਾਰ ਦੇ ਜੀਅ ਕਿਸੇ ਸਾਧੂ ਸੰਤ ਕੋਲ ਚਲੇ ਗਏ, ਮਹਾਂਪੁਰਖਾਂ ਕੋਲ, ਨਾਮ ਦੀ ਕਮਾਈ ਵਾਲਿਆਂ ਕੋਲ। ਕਹਿੰਦੇ ਇਉਂ ਕਰਦੇ ਹਾਂ ਆਪਾਂ ਇਹ ਬੱਚੇ ਨੂੰ ਮਹਾਂਪੁਰਖਾਂ ਕੋਲ ਛੱਡ ਦਈਏ। ਅਤੇ ਜਦੋਂ ਮਹਾਂਪੁਰਖਾਂ ਨੂੰ ਜਾ ਕੇ ਬੱਚੇ ਦੀ ਦਸ਼ਾ ਦੱਸੀ ਆ, ਉਹ ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਉਹਨਾਂ ਦੇ ਮਾਂ ਬਾਪ ਦੇ ਮਨ ਦੀ ਜਿਹੜੀ ਹਾਲਤ ਸਮਝ ਲਈ ਕਿ ਬੱਚਾ ਇਹਨਾਂ ਨੂੰ ਸੰਭਾਲਿਆ ਨਹੀਂ ਜਾ ਰਿਹਾ ਇਹਨਾਂ ਕੋਲੋਂ। ਮਹਾਂਪੁਰਖਾਂ ਨੇ ਵੀ ਬੱਚੇ ਨੂੰ ਆਪਣੇ ਕੋਲ ਹੀ ਰੱਖ ਲਿਆ। ਅਤੇ ਹੁਣ ਹਰ ਰੋਜ਼ ਮਹਾਂਪੁਰਖ ਕੀ ਕਰਦੇ ਆ, ਬੱਚੇ ਦੇ ਕੰਨਾਂ ਵਿੱਚ ਗੁਰਬਾਣੀ ਦਾ ਪਾਠ ਕਰਦੇ ਆ। ਜਦੋਂ ਪਾਠ ਕਰਨਾ, ਕਈ ਵਾਰ ਇੱਕ ਬੰਦੇ ਦੀ ਐਸੀ ਡਿਊਟੀ ਲਾ ਦਿੱਤੀ ਸੰਗਤ ਵਿੱਚੋਂ ਵੀ ਹਰ ਰੋਜ਼ ਇਹਦੇ ਕੰਨਾਂ ਨੂੰ ਬੋਲ ਕੇ ਗੁਰਬਾਣੀ ਉੱਚੀ ਸਰਵਣ ਕਰਵਾਉਣੀ ਆ, ਭਾਵੇਂ ਉਹਨੂੰ ਸੁਣਦਾ ਨਹੀਂ ਸੀਗਾ। ਇਸ ਤਰ੍ਹਾਂ ਬੱਚੇ ਦੇ ਕੁਝ ਦਿਨ ਲੰਘੇ ਆ। ਜਦੋਂ ਸਵੇਰੇ ਸ਼ਾਮ ਗੁਰਬਾਣੀ ਦਾ ਜਾਪ ਉਹਦੇ ਕੰਨਾਂ ਵਿੱਚ ਪਿਆ, ਇੱਕ ਦਿਨ ਅਚਾਨਕ ਕਹਿੰਦੇ ਬੱਚੇ ਨੇ ਭੱਜ ਦੌੜ ਕੇ ਮਹਾਂਪੁਰਖਾਂ ਨੂੰ ਕਿਹਾ, ਮਹਾਂਪੁਰਖੋ ਜੀ, ਮੈਨੂੰ ਸੁਣਨਾ ਸ਼ੁਰੂ ਹੋ ਗਿਆ, ਸਤਿਨਾਮ ਸ੍ਰੀ ਵਾਹਿਗੁਰੂ। ਦੇਖੋ ਸੰਗਤ ਜੀ, ਕਹਿੰਦੇ ਜਦੋਂ ਮਹਾਂਪੁਰਖਾਂ ਨੇ ਕਿਹਾ ਵੀ ਉਹਨੂੰ ਸੁਣਨਾ ਸ਼ੁਰੂ ਹੋ ਗਿਆ, ਉਹਨਾਂ ਨੇ ਕਿਹਾ ਗੁਰਬਾਣੀ ਵਿੱਚ ਬਹੁਤ ਵੱਡੀ ਤਾਕਤ ਆ, ਗੁਰਬਾਣੀ ਗੂੰਗਿਆਂ ਨੂੰ ਵੀ ਬੋਲਣ ਲਾ ਦਿੰਦੀ ਹੈ, ਕਿਉਂਕਿ ਉਹਨੂੰ ਸਿਰਫ ਸੁਣਨਾ ਨਹੀਂ ਸੀ ਸ਼ੁਰੂ ਹੋਇਆ, ਬੋਲਣਾ ਵੀ ਉਹਨੂੰ ਆ ਗਿਆ ਸੀ। ਕਹਿੰਦੇ ਉਹਨੂੰ ਤਾਂ ਸਿਰਫ ਸੁਣਦਾ ਨਹੀਂ ਸੀਗਾ, ਕਿਉਂਕਿ ਹਰ ਰੋਜ਼ ਦੇ ਕੰਨ ਵਿੱਚ ਗੁਰਬਾਣੀ ਦੀ ਇੱਕ ਤੁਕ ਜਾਂਦੀ ਸੀ, ਇੱਕ ਸ਼ਬਦ ਜਾਂਦਾ ਸੀ, ਉਹ ਸ਼ਬਦਾਂ ਨੇ ਕਰਾਮਾਤ ਵਰਤਾ ਦਿੱਤੀ ਹੈ। ਸੁਣਨ ਦੀ ਸ਼ਕਤੀ ਦਿੱਤੀ, ਬੋਲਣ ਦੀ ਸ਼ਕਤੀ ਦਿੱਤੀ। ਹੌਲੀ ਹੌਲੀ ਜਦੋਂ ਵਾਹਿਗੁਰੂ ਦਾ ਨਾਮ ਉਹਨੇ ਜਪਿਆ, ਏਡੀ ਕਿਰਪਾ ਹੋ ਗਈ। ਇੱਕ ਦਿਨ ਉਹਨੇ ਫਿਰ ਮਹਾਂਪੁਰਖਾਂ ਜੀ ਕੋਲ ਆ ਕੇ ਆਖਿਆ, ਮਹਾਂਪੁਰਖੋ, ਹੁਣ ਜਦੋਂ ਮੈਂ ਤੁਰਦਾ ਫਿਰਦਾ ਹਾਂ ਉਦੋਂ ਵੀ ਮੈਨੂੰ ਨਾਮ ਸੁਣਾਈ ਦਿੰਦਾ ਹੈ। ਮਹਾਂਪੁਰਖਾਂ ਨੇ ਸਮਝ ਲਿਆ ਵੀ ਇਹਦੀ ਜਿਹੜੀ ਲੈਵਾ ਉਹ ਧੁਰ ਦਰਗਾਹ ਦੇ ਨਾਲ ਹੁਣ ਜੁੜ ਗਈ ਆ। ਹੁਣ ਇਹਨੂੰ ਨਾਮ ਜਪਣਾ ਹੀ ਚੰਗਾ ਲੱਗਦਾ ਸੀ, ਨਾਮ ਤੋਂ ਬਿਨਾਂ ਕੋਈ ਦੂਜੀ ਗੱਲ ਚੰਗੀ ਨਹੀਂ ਸੀ ਲੱਗਦੀ। ਅਤੇ ਹੁਣ ਉਹ ਇੱਦਾਂ ਦਾ ਬਣ ਗਿਆ, ਪੂਰਾ ਗੁਰਮੁਖ ਬਣ ਗਿਆ ਸੀਗਾ, ਗੁਰੂ ਦਾ ਰੂਪ ਹੀ ਹੋ ਗਿਆ ਨਾਮ ਜਪਦੇ ਜਪਦੇ। ਅਤੇ ਜਦੋਂ ਉਹ ਮਾਤਾ ਪਿਤਾ ਨੂੰ ਪਤਾ ਲੱਗਾ ਵੀ ਜਿਹੜੇ ਬੱਚੇ ਨੂੰ ਅਸੀਂ ਛੱਡ ਕੇ ਆਏ ਸੀ ਮਹਾਂਪੁਰਖਾਂ ਕੋਲ, ਉਹ ਤਾਂ ਬਿਲਕੁਲ ਹੁਣ ਠੀਕ ਹੋ ਗਿਆ। ਫਿਰ ਮਾਤਾ ਪਿਤਾ ਨੇ ਆ ਕੇ ਆਖਿਆ, ਮਹਾਂਪੁਰਖੋ ਕਿਰਪਾ ਕਰੋ, ਸਾਨੂੰ ਇਹ ਬੱਚਾ ਦੇ ਦਿਓ। ਮਹਾਂਪੁਰਖਾਂ ਨੇ ਆਖਿਆ, ਭਾਈ ਇਹ ਨਾਮ ਜਪਦਾ ਜਪਦਾ ਨਾਮ ਦਾ ਹੀ ਰੂਪ ਹੋ ਗਿਆ, ਵੀ ਸਾਡੇ ਵੱਲੋਂ ਤਾਂ ਕੋਈ ਮਨਾਹੀ ਨਹੀਂ ਹੈਗੀ, ਤੁਸੀਂ ਇਹਨੂੰ ਲਿਜਾਣਾ ਤਾਂ ਲਿਜਾ ਸਕਦੇ ਹੋ, ਪਰ ਦੇਖੋ ਨਾਮ ਤੋਂ ਬਿਨਾਂ ਇਹਦਾ ਸਰੇਗਾ ਨਹੀਂ। ਉਹ ਕਹਿੰਦੇ ਬਾਬਾ ਜੀ, ਉਹਦੀ ਮਾਂ ਨੇ ਦਲੀਲਾਂ ਬੜੀਆਂ ਦਿੱਤੀਆਂ, ਅਸੀਂ ਵੀ ਉਵੇਂ ਰੱਖਾਂਗੇ ਜਿਵੇਂ ਤੁਸੀਂ ਰੱਖਿਆ, ਅਸੀਂ ਵੀ ਇਹਨੂੰ ਨਾਮ ਜਪਾਵਾਂਗੇ ਜਿਸ ਤਰ੍ਹਾਂ ਤੁਸੀਂ ਜਪਾਉਂਦੇ ਹੋ। ਪਰ ਮਹਾਂਪੁਰਖ ਕਹਿੰਦੇ ਭਾਈ ਹੁਣ ਇਹਦੀ ਰੂਹ ਸਿਰਫ ਨਾਮ ਜਪਣ ਵਾਲੀ ਹੈ, ਹੋਰ ਕੋਈ ਨਹੀਂ ਹੈਗਾ ਉਹਦੇ ਵਿੱਚ ਵਿਕਾਰ, ਇਸ ਕਰਕੇ ਖਿਆਲ ਰੱਖਿਓ। ਕਹਿੰਦੇ ਮਾੜੀ ਕਿਸਮਤ ਹੋਈ, ਮਾੜੀ ਆਦਤ ਵੀ ਜਦੋਂ ਪੈ ਗਈ, ਜਦੋਂ ਬੱਚਾ ਪਰਿਵਾਰ ਨਾਲ ਚਲਾ ਗਿਆ, ਮਹਾਂਪੁਰਖ ਕਿਉਂਕਿ ਉਹਨਾਂ ਨਾਲ ਜਿੱਦ ਬਹਿਸ ਕਰਕੇ ਨਾ ਧੱਕੇ ਜੇ ਨਾਲ ਲੈ ਗਏ ਸੀਗੇ। ਉੱਥੇ ਮਾੜੀ ਆਦਤ ਕੀ ਪੈ ਗਈ, ਉਹਨਾਂ ਦੇ ਘਰ ਵਿੱਚ ਇੱਕ ਟੈਲੀਵਿਜ਼ਨ ਸੀਗਾ, ਉਹਦੇ ਪਰਿਵਾਰ ਨੇ ਲਿਆਂਦਾ ਸੀਗਾ, ਮਾਤਾ ਪਿਤਾ ਨੇ, ਉਹ ਉਹ ਵੇਖਣ ਲੱਗ ਗਿਆ। ਉਹਨੇ ਹੌਲੀ ਹੌਲੀ ਇੰਨਾ ਟੀ ਵੀ ਦੇਖਣਾ ਸ਼ੁਰੂ ਕਰਤਾ, ਪੂਰੇ ਦਿਨ ਦੇ ਵਿੱਚ ਉਹ ਟੀ ਵੀ ਦੇਖਿਆ ਕਰੇ। ਪਹਿਲਾਂ ਇੱਕ ਘੰਟੇ, ਦੋ ਘੰਟੇ, ਜਿਵੇਂ ਬੱਚੇ ਅੱਜ ਮੋਬਾਈਲ ਫੋਨ ਵੇਖਦੇ ਆ, ਉਦੋਂ ਟੈਲੀਵਿਜ਼ਨ ਦੇਖਦੇ ਹੁੰਦੇ ਸੀਗੇ। ਉਹ ਟਾਈਮ ਆਉਣਾ ਸ਼ੁਰੂ ਹੋ ਗਿਆ, ਉਹਨੇ ਪ੍ਰੋਗਰਾਮ ਐਸੇ ਦੇਖਣੇ ਸ਼ੁਰੂ ਕਰ ਦਿੱਤੇ, ਇੰਨਾ ਅਸਰ ਹੋ ਗਿਆ, ਗੁਰੂ ਦੀ ਬਾਣੀ ਨਾਲੋਂ ਟੁੱਟ ਗਿਆ, ਪਰਮਾਤਮਾ ਨਾਲੋਂ ਟੁੱਟ ਗਿਆ। ਹੁਣ ਉਹਦੇ ਹਾਲਾਤ ਪਹਿਲਾਂ ਵਰਗੇ ਹੋਣੇ ਸ਼ੁਰੂ ਹੋ ਗਏ, ਉਹਨੂੰ ਸੁਣਨਾ ਬੰਦ ਹੋ ਗਿਆ, ਫੇਰ ਮੰਦਬੁੱਧੀ ਹੋ ਗਿਆ, ਬੋਲਣਾ ਨਾ ਆਵੇ। ਜਿਹੜੇ ਉਹਦੇ ਮਾਤਾ ਪਿਤਾ ਸੀ ਬੜੇ ਫਿਕਰਮੰਦ ਹੋਏ, ਫੇਰ ਮਹਾਂਪੁਰਖਾਂ ਕੋਲ ਆਏ, ਕਹਿੰਦੇ ਚੰਗਾ ਭਲਾ ਲੈ ਕੇ ਗਏ ਸੀਗੇ, ਪਤਾ ਨਹੀਂ ਮਹਾਂਪੁਰਖ ਨੂੰ ਕੀ ਹੋ ਗਿਆ, ਕੀ ਸਮੱਸਿਆ ਹੋ ਗਈ। ਮਹਾਂਪੁਰਖ ਕਹਿੰਦੇ ਭਾਈ ਅਸੀਂ ਤੁਹਾਨੂੰ ਪਹਿਲਾਂ ਹੀ ਆਖਿਆ ਸੀਗਾ ਵੀ ਇਹਦੀ ਸੰਗਤ ਆ ਜਿਹੜੀ, ਇਹਦੀ ਰੂਹ ਆ ਨਾ, ਖੁਰਾਕ ਮੰਗਦੀ ਆ। ਇਸ ਕਰਕੇ ਇਹ ਮੰਦਬੁੱਧੀ ਬੱਚਾ ਇਸ ਕਰਕੇ ਹੋਇਆ ਵੀ ਨਾਮ ਨਾਲੋਂ ਟੁੱਟ ਗਿਆ। ਜੋ ਇਹਨੇ ਟੈਲੀਵਿਜ਼ਨ ਦੇ ਵਿੱਚ ਵੇਖਿਆ ਉੱਥੇ, ਉਹੋ ਜਿਹਾ ਹੀ ਹੁਣ ਇਹ ਬਣ ਗਿਆ ਹੈ। ਉਹਨਾਂ ਨੂੰ ਦੇਖਦੇ ਦੇਖਦੇ ਜੋ ਬੱਚਾ ਦੇਖੇਗਾ, ਸੁਣੇਗਾ, ਵੈਸਾ ਹੀ ਬਣ ਜਾਵੇਗਾ। ਇਸ ਕਰਕੇ ਬੱਚੇ ਨੇ ਆਖਿਆ ਸੀ ਵੀ ਹੁਣ ਮੈਨੂੰ ਸੁਣਦਾ ਨਹੀਂ, ਹੁਣ ਮੈਨੂੰ ਚੰਗੀ ਤਰ੍ਹਾਂ ਬੋਲਣਾ ਨਹੀਂ ਸੀ ਆ ਰਿਹਾ। ਵਿਚਾਰਾ ਇਸ਼ਾਰਿਆਂ ਨਾਲ ਹੀ ਦੱਸਦਾ ਹੁੰਦਾ ਸੀਗਾ। ਮਹਾਂਪੁਰਖਾਂ ਨੇ ਆਖਿਆ ਕੋਈ ਗੱਲ ਨਹੀਂ, ਇਹਨੂੰ ਫਿਰ ਨਾਮ ਜਪਾਵਾਂਗੇ। ਫਿਰ ਨਾਮ ਜਪਾਇਆ ਅਤੇ ਉਹ ਟੈਲੀਵਿਜ਼ਨ ਵੱਲੋਂ ਧਿਆਨ ਹਟਾਇਆ। ਮਾੜੀ ਸੰਗਤ ਦਾ ਦੇਖੋ ਪ੍ਰਭਾਵ ਕਿੰਨਾ ਗਲਤ ਪਿਆ। ਫਿਰ ਮਹਾਂਪੁਰਖਾਂ ਨੇ ਉਹਨੂੰ ਠੀਕ ਕੀਤਾ ਨਾਮ ਸੁਣਾ ਸੁਣਾ ਕੇ। ਕਿੱਡੀ ਵੱਡੀ ਬਖਸ਼ਿਸ਼ ਹੋ ਗਈ ਸੀ ਬੱਚੇ 'ਤੇ। ਮੇਰੇ ਕਹਿਣ ਦਾ ਭਾਵ ਇਹ ਆ ਵੀ ਗੁਰੂ ਦਾ ਸ਼ਬਦ ਜਦੋਂ ਕੰਨਾਂ ਵਿੱਚ ਪੈਂਦਾ ਹੈ ਨਾ ਬੱਚਿਆਂ ਦੇ, ਉਹਨਾਂ ਦੀ ਜ਼ਿੰਦਗੀ ਬਦਲਦੀ ਆ। ਗੁਰੂ ਦੇ ਸ਼ਬਦ ਦੀ ਏਡੀ ਕਲਾ ਹੈ। ਆਪਾਂ ਕਈ ਵਾਰੀ ਦੂਜੀਆਂ ਚੀਜ਼ਾਂ ਮੰਗੀ ਜਾਂਦੇ ਹਾਂ ਜੋ ਬੱਚਿਆਂ ਦਾ ਨੁਕਸਾਨ ਕਰਦੀਆਂ ਨੇ, ਅਸੀਂ ਤਾਂ ਆਪਦਾ ਨੁਕਸਾਨ ਆਪ ਹੀ ਕਰ ਲਿਆ। ਤਾਂ ਉਹ ਬੱਚਾ ਫਿਰ ਰਾਜੀ ਹੋ ਗਿਆ ਸੀਗਾ। ਮਹਾਂਪੁਰਖਾਂ ਨੇ ਫਿਰ ਦੁਬਾਰਾ ਉਹਨੂੰ ਠੀਕ ਕਰਤਾ ਸੀ। ਇਹ ਕੋਈ ਕਾਲਪਨਿਕ ਗੱਲ ਨਹੀਂ ਹੈ, ਇਹ ਸੱਚੀ ਘਟਨਾ ਆਪ ਨਾਲ ਸਾਂਝੀ ਕਰ ਰਹੇ ਹਾਂ। ਅੱਜ ਬੱਚੇ, ਉਹ ਬੱਚਾ ਟੀ ਵੀ ਨਾਲ ਜੁੜਿਆ ਸੀ, ਅੱਜ ਬੱਚੇ ਮੋਬਾਇਲ ਫੋਨ ਨਾਲ ਜੁੜੇ ਹੋਏ ਆ। ਮੇਰੇ ਕਹਿਣ ਦਾ ਭਾਵ ਇਹ ਆ ਵੀ ਮਾਵਾਂ ਭੈਣਾਂ ਜਿਹੜੀਆਂ ਹਨ, ਉਹਨਾਂ ਨੂੰ ਪਹਿਲਾਂ ਆਪ ਸਿੱਖੀ ਨਾਲ ਜੁੜਨਾ ਪਵੇਗਾ, ਫਿਰ ਗੁਰੂ ਕੋਲੋਂ ਨਾਮ ਦੀ ਬਖਸ਼ਿਸ਼ ਮੰਗਣੀ ਪਵੇਗੀ, ਖੁਦ ਨਾਮ ਜਪਣਾ ਪਵੇਗਾ, ਬੱਚਿਆਂ ਨੂੰ ਵੀ ਜਪਾਉਣਾ ਪਵੇਗਾ। ਇਹ ਆਪਾਂ ਮੋਬਾਇਲ ਫੋਨ ਦੇ ਵਿੱਚ ਵੇਖਦੇ ਹਾਂ ਵੀ ਕਿੰਨੀਆਂ ਮਾੜੀਆਂ ਚੀਜ਼ਾਂ ਆਉਂਦੀਆਂ ਨੇ, ਬੱਚਿਆਂ ਦੇ ਮਨ 'ਤੇ ਕਿੰਨਾ ਅਸਰ ਪਾਉਂਦੀਆਂ ਨੇ। ਕੀ ਬੱਚੇ ਲੱਗਦੇ ਆ ਇਹ ਤੁਹਾਨੂੰ? ਅੱਜ ਪੰਜ ਪੰਜ ਸਾਲ ਦੇ ਬੱਚੇ ਕਿੰਨੇ ਐਡਵਾਂਸ ਹੋਏ ਫਿਰਦੇ ਆ। ਇਹ ਸਾਡੇ 'ਤੇ ਨਿਰਭਰ ਆ, ਅਸੀਂ ਇਹਨਾਂ ਨੂੰ ਫੋਨ ਕਿਹੜੀ ਉਮਰ 'ਚ ਲੈ ਕੇ ਦੇਣੇ ਆ, ਇਹ ਅਸੀਂ ਦੇਖਣਾ ਹੈ। ਮਾੜੀਆਂ ਆਦਤਾਂ ਬੱਚਿਆਂ ਨੂੰ ਪਈਆਂ ਨੇ, ਤਾਂ ਇਹ ਮਾੜੀ ਆਦਤ ਕਿਵੇਂ ਛੁੱਟੇਗੀ? ਜਦੋਂ ਨਾਮ ਦੇ ਨਾਲ ਜੁੜਾਂਗੇ। ਬੱਚੇ ਵਿਗੜੀ ਜਾਂਦੇ ਆ। ਬੰਦਾ ਕਦੇ ਖਾਲੀ ਹੱਥ ਨਹੀਂ ਮੁੜਦਾ ਜੇਕਰ ਸਾਧ ਸੰਗਤ ਵਿੱਚ ਚਲਾ ਜਾਵੇ। ਗੁਰਮੁਖ ਪਿਆਰਿਓ, ਕੁਝ ਨਾ ਕੁਝ ਪ੍ਰਾਪਤ ਜ਼ਰੂਰ ਜ਼ਰੂਰ ਹੁੰਦਾ। ਮਹਾਂਪੁਰਖਾਂ ਨੇ ਫਿਰ ਉਹ ਬੱਚੇ ਨੂੰ ਦੁਬਾਰਾ ਠੀਕ ਕਰਤਾ ਸੀ। ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸਾਰੀਆਂ, ਉਹ ਮਾਵਾਂ ਭੈਣਾਂ ਜਿਹੜੀਆਂ ਸਵੇਰੇ ਉੱਠਦੀਆਂ ਨੇ, ਉਹ ਉੱਠ ਕੇ ਭਾਈ ਅਰਦਾਸ ਕਰੋ ਇਹ ਵੀ ਸਾਡੇ ਬੱਚਿਆਂ ਨੂੰ ਸਿੱਖੀ ਬਖਸ਼ੋ, ਸਾਡੇ ਬੱਚਿਆਂ ਨੂੰ ਸੁਮੱਤ ਦਿਓ, ਇਹਨਾਂ ਨੂੰ ਮਹਾਰਾਜ ਸਿਦਕ ਬਖਸ਼ੋ। ਪਰ ਉਹਦੇ ਵਾਸਤੇ ਤੁਹਾਨੂੰ ਆਪ ਨਾਮ ਜਪਣਾ ਪਵੇਗਾ, ਗੁਰੂ 'ਤੇ ਭਰੋਸਾ ਰੱਖਣਾ ਪਵੇਗਾ, ਮੋਬਾਈਲ ਫੋਨ ਨੂੰ ਜਿਹੜੀ ਲਿਮਟ ਆ ਉਹਦੇ ਵਿੱਚ ਵਰਤਣਾ ਪਵੇਗਾ। ਇਸ ਤੋਂ ਬਾਅਦ ਆਪਣੇ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਅਰਦਾਸ ਕਰੋ। ਜੋ ਤੁਸੀਂ ਚਾਹੁੰਦੇ ਹੋ ਸਭ ਕੁਝ ਮਿਲ ਜਾਵੇਗਾ ਨਾਮ ਜਪਣ ਦੇ ਨਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।